ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ। ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ। ਆ ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜਾ ਥੋੜਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਪਿੰਡਾਂ ਦੇ ਬਾਹਰ ਪਾਣੀ ਹੈ, ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਾਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮਐਲਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਨਾ ਜੀ ਪਿੰਡਾਂ 'ਚ ਗਏ ਹੋਏ ਨੇ ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇਧਰੋਂ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ ਜੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇਹਨਾਂ ਵਾਸਤੇ ਆਪਣੀ ਦੁਕਾਨਾਂ ਵੀ ਖੋਲ ਰਹੇ ਨੇ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜ੍ਹੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਇਹਨਾਂ ਨਾਲ ਡਟ ਕੇ ਖੜ੍ਹਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ। ਆ ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜਾ ਥੋੜਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਹੈ ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਾਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮ ਐਲ ਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਣਾ ਜੀ ਪਿੰਡਾਂ 'ਚ ਗਏ ਹੋਏ ਨੇ, ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇੱਧਰੋਂ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਬ- ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ, ਜਿਹੜੇ ਆਪਦੇ ਸਮਾਨ ਜੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ, ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਅ, ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ, ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ, ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ, ਇਹਨਾਂ ਨਾਲ ਡਟ ਕੇ ਖੜਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਗੁਰਦੁਆਰਾ ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ ਆ। ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜਾ ਥੋੜਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਹੈ ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ।
ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮਐਲਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਨਾ ਜੀ ਪਿੰਡਾਂ 'ਚ ਗਏ ਹੋਏ ਨੇ ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇਧਰੋਂ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਅ, ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ 'ਚ ਹੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਅ, ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਿਹਾ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਇਹਨਾਂ ਨਾਲ ਡਟ ਕੇ ਖੜਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਗੁਰਦੁਆਰਾ ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ।
ਆ ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜਾ ਥੋੜਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਹੈ ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਾਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮ ਐਲ ਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਨਾ ਜੀ ਪਿੰਡਾਂ 'ਚ ਗਏ ਹੋਏ ਨੇ, ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇੱਧਰੋਂ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਬ- ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ ਜੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ, ਇਹਨਾਂ ਨਾਲ ਡਟ ਕੇ ਖੜਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਗੁਰਦੁਆਰਾ ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ ਆ। ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜਾ ਥੋੜਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਹੈ ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਾਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮਐਲਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਣਾ ਜੀ ਪਿੰਡਾਂ 'ਚ ਗਏ ਹੋਏ ਨੇ ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇਧਰੋਂ ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਬ- ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਪ- ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ 'ਚ ਹੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ, ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਅ, ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਵੀ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਹੇ ਹਾਂ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜ੍ਹੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਇਹਨਾਂ ਨਾਲ ਡਟ ਕੇ ਖੜ੍ਹਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ। ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਗੁਰਦੁਆਰਾ ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ, ਕਾਵਾਂ ਵਾਲੀ ਪੁਲ ਤੇ ਵਰਤਾ ਰਹੀਆਂ। ਤੇ ਇੱਧਰ ਜਾਨਵਰਾਂ ਲਈ ਜਿਹੜਾ ਹੈਗਾ ਹਰਾ ਚਾਰਾ ਪਹੁੰਚਿਆ। ਆ ਅੱਗੇ ਇੱਥੋਂ ਟਰਾਲੀਆਂ 'ਚ ਲੰਗਰ ਅਗਲੇ ਪਿੰਡਾਂ ਵਾਸਤੇ ਲੈ ਕੇ ਜਾ ਰਹੇ ਆ ਕਾਵਾਂ ਵਾਲੀ ਪੁਲ ਤੋਂ। ਇਹ ਹਰਾ ਚਾਰਾ ਪ੍ਰਸ਼ਾਸਨ ਵੱਲੋਂ ਲੋਕਾਂ ਦੇ ਸਹਿਯੋਗ ਨਾਲ ਔਰ ਸਰਕਾਰੀ ਤੌਰ ਤੇ ਜੋ ਪ੍ਰਬੰਧ ਕੀਤਾ ਜਾ ਰਿਹਾ, ਉਹ ਹਰਾ ਚਾਰਾ ਹੜ੍ਹ ਪ੍ਰਭਾਵਿਤ ਪਿੰਡਾਂ ਵਿੱਚ ਭੇਜਿਆ ਜਾ ਰਿਹਾ ਹੈ। ਫਾਜ਼ਿਲਕਾ ਦਾ ਕਾਵਾਂ ਵਾਲੀ ਪੁਲ ਹੈ। ਪਾਣੀ ਹੁਣ ਇਸ ਵੇਲੇ ਥੋੜ੍ਹਾ ਥੋੜ੍ਹਾ ਪੁਲ ਦੇ ਉੱਪਰ ਦੀ ਹੈ ਤੇ ਰਾਹਤ ਦੀ ਟਰਾਲੀਆਂ ਦੇ ਵਿੱਚ ਲੈ ਕੇ ਅੱਗੇ ਜਾਈ ਜਾ ਰਹੀ ਹੈ। ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਬੇੜੀ ਅੱਗੇ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ। ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਡਿਪਟੀ ਕਮਿਸ਼ਨਰ ਅਮਰਪ੍ਰੀਤ ਕੌਰ ਸੰਧੂ ਜੀ ਦੀ ਅਗਵਾਈ ਵਿੱਚ ਲੋਕਾਂ ਤੱਕ ਰਾਹਤ ਪੁੱਜਦੀ ਕਰਨ ਲਈ ਉਪਰਾਲੇ ਕਰ ਰਿਹਾ। ਹਾਲਾਂਕਿ ਪਿੰਡ ਜਿਹੜੇ ਹੈਗੇ ਆ ਉਹ ਅੰਦਰੋਂ ਸੁਰੱਖਿਅਤ ਨੇ, ਪਿੰਡਾਂ ਦੇ ਬਾਹਰ ਪਾਣੀ ਹੈ ਪਰ ਪਿੰਡਾਂ ਦੇ ਅੰਦਰ, ਘਰਾਂ ਦੇ ਅੰਦਰ ਪਾਣੀ ਨਹੀਂ ਹੈ। ਤੋ ਆ ਇੱਕ ਬੇੜੀ ਹੋਰ ਅਗਲੇ ਪਿੰਡਾਂ ਲਈ ਭੇਜੀ ਜਾ ਰਹੀ ਹੈ। ਉਹ ਸਾਹਮਣੇ ਜੇਸੀਬੀ ਵੀ ਲਗਾਈ ਗਈ ਹੈ ਤਾਂ ਕਿ ਇੱਥੇ ਰਾਸਤੇ ਵਿੱਚ ਟਰੈਕਟਰ ਚੱਲਣ ਯੋਗ ਜੇ ਕੋਈ ਦਿੱਕਤ ਆਵੇ ਤਾਂ ਉਹ ਸਹਾਇਤਾ ਕੀਤੀ ਜਾ ਸਕੇ। ਇਸ ਤੋਂ ਬਿਨਾਂ ਇੱਧਰ ਟਰਾਲੀ ਦੇ ਵਿੱਚ ਕੁਝ ਗੱਟੇ ਵੀ ਭਰ ਕੇ ਰੱਖੇ ਗਏ ਆ ਮਿੱਟੀ ਦੇ, ਤਾਂ ਕਿ ਇੱਥੇ ਇਮੀਡੀਏਟਲੀ ਪਾਣੀ ਦਾ ਲੈਵਲ ਵੱਧਦਾ ਤਾਂ ਇਸ ਜਗ੍ਹਾ ਤੇ ਲਗਾ ਕੇ ਜਿਹੜਾ ਫਲੋ ਹੈ ਇੱਧਰਲੇ ਪਾਸੇ ਨੂੰ ਪਿੰਡਾਂ ਵੱਲ ਨੂੰ ਉਧਰ ਆਉਣ ਤੋਂ ਰੋਕਿਆ ਜਾ ਸਕੇ। ਸੋ ਇਹ ਇਸ ਵੇਲੇ ਨਵੀਂ ਬੇੜੀ ਇੱਕ ਹੋਰ ਭੇਜੀ ਜਾ ਰਹੀ ਹੈ ਅਗਲੇ ਪਿੰਡਾਂ ਲਈ ਤੇ ਪਲੱਸ ਜਿਹੜਾ ਰਾਸ਼ਨ ਵੀ ਹੋਰ ਭੇਜਿਆ ਜਾ ਰਿਹਾ। ਇਸ ਤੋਂ ਬਿਨਾਂ ਐਮ ਐਲ ਏ ਸਾਹਿਬ ਸਵੇਰ ਤੋਂ ਹੀ ਨਰਿੰਦਰਪਾਲ ਸਿੰਘ ਸਵਨਾ ਜੀ ਪਿੰਡਾਂ 'ਚ ਗਏ ਹੋਏ ਨੇ, ਉੱਥੇ ਸਮਾਨ ਲੈ ਕੇ, ਰਾਹਤ ਸਮੱਗਰੀ ਲੈ ਕੇ, ਔਰ ਇੱਧਰੋਂ ਐਨ ਡੀ ਆਰ ਐਫ ਦੀਆਂ ਜਿਹੜੀਆਂ ਟੀਮਾਂ ਸਾਡੀਆਂ ਉਹ ਵੀ ਇੱਥੇ ਰੈਡੀ ਨੇ ਕਿਸੇ ਵੀ ਆਪਾਤ ਸਥਿਤੀ ਨਾਲ ਨਜਿੱਠਣ ਲਈ।
ਤੀਹ ਤੋਂ ਚਾਲੀ ਪਰਿਵਾਰ ਹੈਗੇ ਨੇ, ਕਾਫੀ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਆ।
ਤੇ ਫਿਰ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਰਹੇ ਹੋ ਇਹਨਾਂ ਨੂੰ, ਕਿਵੇਂ ਬ- ਇਹਨਾਂ ਤੱਕ ਰਾਹਤ ਪਹੁੰਚਾ ਰਹੇ ਹੋ?
ਅਸੀਂ ਇਹਨਾਂ ਨੂੰ ਜੀ ਅ, ਚਾਰਾ ਵੀ ਪਹੁੰਚ ਗਿਆ ਹੈਗਾ, ਕੈਟਲ ਫੀਡ ਵੀ ਪਹੁੰਚ ਗਈ ਹੈ। ਰਾਤ ਦਾ ਇਹਨਾਂ ਨੇ ਰੋਟੀ ਵੀ ਖਾ ਲਈ ਹੈ। ਅਸੀਂ ਇਹੀ ਪੁੱਛਣ ਆਏ ਸੀ ਵੀ ਇਹਨਾਂ ਨੂੰ ਰਾਤ ਦੀ ਰੋਟੀ ਮਿਲ ਗਈ ਹੈ, ਇਹਨਾਂ ਨੇ ਖਾ ਲਈ ਹੈ। ਇਕੱਲੇ ਇਕੱਲੇ ਪਰਿਵਾਰ ਨੂੰ ਜਾ ਕੇ ਮਿਲ ਗਏ, ਮਿਲਨੇ ਹੈਗੇ ਆ। ਮੰਜੇ ਇਹਨਾਂ ਕੋਲ ਹੈਗੇ ਨੇ ਜਿਹੜੇ ਆਪਦੇ ਸਮਾਨ ਜੀ ਇਹਨਾਂ ਨੂੰ ਲੈ ਕੇ ਆਏ ਹੈਗੇ ਨੇ। ਹੁਣ ਇਹ ਰੋਟੀ ਖਾ ਕੇ ਆਪਦਾ ਪੈ ਜਾਣਗੇ, ਫਿਰ ਸਵੇਰੇ ਵੀ ਅਸੀਂ ਦੇਖਾਂਗੇ ਵੀ ਜੇ ਕੋਈ ਹੋਰ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤਾਂ ਅਸੀਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ।
ਦਿਲ ਲੱਗਦਾ ਨਹੀਂ ਕਿ ਮਤਲਬ ਓਪਨ ਏਰੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਕਾਫੀ ਦਿੱਕਤਾਂ ਆ ਸਕਦੀਆਂ ਨੇ?
ਨਹੀਂ ਜੀ, ਤੁਸੀਂ ਦੇਖ ਰਹੇ ਹੋਵੋਗੇ ਸ਼ਾਪਸ ਨੇ, ਉਹ ਅੱਗੇ ਬਰਾਂਡਾ ਹੈਗਾ ਤੇ ਜੇ ਕਿਸੇ ਨੂੰ ਟੈਂਟ ਦੀ ਲੋੜ ਹੋਏਗੀ, ਅਸੀਂ ਟੈਂਟ ਵੀ ਦੇਵਾਂਗੇ। ਸ਼ਾਪਸ ਖੋਲ ਰਹੇ ਨੇ ਲੋਕ, ਬਹੁਤ ਅ, ਸਾਡੇ ਨਾਲ ਸਪੋਰਟ ਕਰ ਰਹੇ ਨੇ, ਲੋਕਾਂ ਦੀ ਮਦਦ ਵਾਸਤੇ ਆ ਰਹੇ ਨੇ ਤੇ ਜਿਹੜੇ ਸਾਡੇ ਵਪਾਰੀ ਵੀਰ ਹੈਗੇ ਨੇ, ਉਹ ਇਹਨਾਂ ਵਾਸਤੇ ਆਪਣੀਆਂ ਦੁਕਾਨਾਂ ਵੀ ਖੋਲ ਰਹੇ ਨੇ।
ਵੀਹ ਪਿੰਡ ਪ੍ਰਭਾਵਿਤ ਨੇ ਜੋ ਪਾਣੀ ਦੇ ਨਾਲ ਘਿਰੇ ਹੋਏ ਨੇ ਔਰ ਮੈਂ ਹਰ ਪਿੰਡ ਦੇ ਵਿੱਚ ਜਾ ਰਿਹਾ ਔਰ ਹਰ ਪਿੰਡ ਦੇ ਵਿੱਚ ਲੋਕਾਂ ਨੂੰ ਮਿਲ ਰਿਹਾ, ਜੋ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ ਉਹਨਾਂ ਮੁਸ਼ਕਲਾਂ ਦਾ ਅਸੀਂ ਹੱਲ ਕਰ ਰਹੇ ਹਾਂ ਔਰ ਹਰ ਪਿੰਡ ਦੇ ਵਿੱਚ ਅਸੀਂ ਫੀਡ ਔਰ ਰਾਸ਼ਨ ਲੈ ਕੇ ਪਹੁੰਚ ਰਹੇ ਹਾਂ। ਅੱਜ ਪਿੰਡ ਗੁੱਦੜਬੈਣੀ ਵਿਖੇ ਪਹੁੰਚੇ ਸੀ, ਜਿੱਥੇ ਫੀਡ ਵੰਡਣ ਦੀ ਸ਼ੁਰੂਆਤ ਕਰਾਈ ਗਈ ਹੈ ਬੇਜ਼ਬਾਨ ਪਸ਼ੂਆਂ ਲਈ ਔਰ ਰਾਸ਼ਨ ਜਿਹੜਾ ਇਹਨਾਂ ਸਾਰੇ ਪਰਿਵਾਰਾਂ ਨੂੰ ਤਕਰੀਬਨ ਪੌਣੇ ਤਿੰਨ ਸੌ ਘਰ ਦੱਸਿਆ ਗਿਆ ਹੈ, ਉਹਨਾਂ ਸਾਰੇ ਪਰਿਵਾਰਾਂ ਨੂੰ ਅਸੀਂ ਰਾਸ਼ਨ ਦੇਣਾ ਹੈ। ਔਰ ਸਾਰੇ ਜਿਹੜੇ ਸਾਡੇ ਲੋਕ ਨੇ, ਮੈਂ ਸਾਰੇ ਲੋਕਾਂ ਦਾ ਵਿਸ਼ਵਾਸ ਦਿਵਾਉਣਾ, ਇਸ ਮੁਸ਼ਕਲ ਦੀ ਘੜੀ ਦੇ ਵਿੱਚ ਸਾਡੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ, ਸਾਡੇ ਸਾਰੇ ਅਫਸਰ ਸਾਹਿਬਾਨ, ਅਸੀਂ ਸਾਰੇ, ਮੈਂ ਆਪ ਲੋਕਾਂ ਦੇ ਨਾਲ ਖੜੇ ਹਾਂ ਅਸੀਂ ਔਰ ਇਹ ਸਾਰੇ ਮੇਰਾ ਪਰਿਵਾਰ ਨੇ। ਮੈਂ ਦਿਨ ਰਾਤ ਕਿਸੇ ਨੂੰ ਵੀ ਕੋਈ ਲੋੜ ਪੈਂਦੀ ਇਹਨਾਂ ਨਾਲ ਡਟ ਕੇ ਖੜਾ। ਇਹ ਜੋ ਮੁਸੀਬਤ ਆਈ ਹੈ, ਕੁਦਰਤੀ ਆਫਤ ਆਈ ਹੈ, ਇਸ ਮੁਸੀਬਤ ਦਾ ਅਸੀਂ ਰਲ ਮਿਲ ਕੇ ਸਾਹਮਣਾ ਕਰ ਰਹੇ ਹਾਂ ਔਰ ਜੇ ਕਿਸੇ ਨੂੰ ਵੀ ਕੋਈ ਮੁਸੀਬਤ, ਕੋਈ ਮੁਸ਼ਕਲ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜਦੋਂ ਵੀ ਕਿਸੇ ਨੂੰ ਕੋਈ ਲੋੜ ਹੈ, ਅਸੀਂ ਹਰ ਵਕਤ ਲੋਕਾਂ ਦੇ ਵਿੱਚ ਪ- ਹਾਜ਼ਰ ਹੋ ਜਾਂਗੇ, ਲੋਕਾਂ ਦੇ ਵਿੱਚ ਪਹੁੰਚ ਜਾਂਗੇ ਔਰ ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਜੋ ਵੀ ਲੋਕਾਂ ਦੀ ਕੋਈ ਜ਼ਰੂਰਤ ਹੈ, ਉਹ ਸਾਰੀਆਂ ਜ਼ਰੂਰਤਾਂ ਅਸੀਂ ਪੂਰੀਆਂ ਕਰ ਵੀ ਰਹੇ ਹਾਂ ਔਰ ਅੱਗੇ ਵੀ ਕਰਾਂਗੇ।
ਗੁਰਦੁਆਰਾ ਹਰੀਪੁਰਾ ਸਾਹਿਬ ਬੜਤੀਰਥ ਸਾਹਿਬ ਤੋਂ ਗੁਰੂ ਕਾ ਲੰਗਰ ਲੈ ਕੇ ਸੰਗਤਾਂ ਪਹੁੰਚੀਆਂ ਨੇ ਕਾਵਾਂ ਵਾਲੀ।